ਛੋਟੇ ਜਿਹੜੇ ਬੱਚੇ ਖੇਡਦੇ ਆ ਪਿੰਡਾਂ ਦੇ ਵਿੱਚ, ਉਹਦੇ ਵਾਸਤੇ ਬਹੁਤ ਵੱਡਾ ਮੰਚ ਲੈ ਕੇ ਆਏ ਆ। ਇਹਦੇ ਵਿੱਚ ਮੰਨ ਲਓ ਸੇ ਨੋ ਡਰੱਗ, ਮੰਨ ਲਓ ਜਿਹੜਾ ਨਸ਼ੇ ਤੋਂ ਦੂਰ ਪਲੇਅਰ ਰਹਿਣ। ਆਪਾਂ ਇੱਥੋਂ ਤੱਕ ਕਰਾਂਗੇ ਕਿ ਜਿਹੜਾ ਕੋਈ ਨਸ਼ੇ ਤੇ ਲੱਗਾ ਵੀ ਹੋਇਆ ਪਲੇਅਰ, ਉਹ ਛੱਡ ਕੇ ਸਾਡੀ ਮੰਨ ਲਓ PSPL ਨੂੰ ਜੁਆਇਨ ਕਰਦਾ, ਉਹਦੇ ਵਾਸਤੇ ਆਪਾਂ 1 ਸਾਲ ਦੀ ਮੈਂਬਰਸ਼ਿਪ ਵੀ ਫ੍ਰੀ ਲੈ ਕੇ ਆਵਾਂਗੇ।
ਬਾਰੇ ਔਰ ਇਸ ਕ੍ਰਿਕਟ ਟੂਰਨਾਮੈਂਟ ਬਾਰੇ ਕਿਵੇਂ?
ਸਰ, ਮੇਰੀ management company Future Sports Management, ਅਸੀਂ ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕੀਤਾ ਹੈ। ਬੇਸਿਕਲੀ ਅਸੀਂ ਯੂਥ ਨੂੰ ਹੁਲਾਰਾ ਦੇਣ ਲਈ ਕਿ ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੀ ਕਰ ਰਹੀ ਹੈ, ਅਸੀਂ ਵੀ ਉਸੇ ਨੂੰ ਮੈਸੇਜ ਨੂੰ ਅੱਗੇ ਫਾਰਵਰਡ ਕਰਕੇ ਅਸੀਂ ਲੈ ਕੇ ਚੱਲ ਰਹੇ ਹਾਂ ਜੀ। ਤੇ ਇਸ ਲਈ ਅਸੀਂ ਬੇਸਿਕਲੀ ਹਰ ਪਿੰਡਾਂ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਹਰ ਜਗ੍ਹਾ ਅਸੀਂ ਲੈ ਕੇ ਇਸ ਟੂਰਨਾਮੈਂਟ ਨੂੰ ਜਾ ਰਹੇ ਹਾਂ। ਅਸੀਂ ਸ਼ੁਰੂਆਤ ਕੀਤੀ ਹੈ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਜੀ।
ਜੀ ਬਿਲਕੁਲ।
ਜੀ।
ਸੋ ਕਿਵੇਂ ਦੇਖਦੇ ਹੋ PSPL ਤੋਂ, ਕੀ ਤੁਸੀਂ ਇਹਦੇ ਬਾਰੇ ਕੀ ਦੱਸੋਗੇ ਸਾਡੇ ਦਰਸ਼ਕਾਂ ਨੂੰ, ਇਹ ਕਿਵੇਂ ਕੰਮ ਕਰੇਗਾ, ਕਿੱਦਾਂ ਟਰਾਇਲ ਸਿਲੈਕਸ਼ਨ ਕਿੱਦਾਂ?
ਸਰ ਦੇਖੋ, ਇਸ ਦਾ ਹੈ ਜੀ, ਸਭ ਤੋਂ ਪਹਿਲਾਂ ਤਾਂ ਆਨਲਾਈਨ ਰਜਿਸਟ੍ਰੇਸ਼ਨ ਹੋਏਗੀ। ਸਾਡਾ ਲਿੰਕ ਅਸੀਂ ਦਿੱਤਾ ਹੋਇਆ www.psplt10.com। ਉਸ 'ਤੇ ਜਾ ਕੇ ਤੁਸੀਂ ਆਪਣਾ ਫਾਰਮ ਭਰ ਸਕਦੇ ਹੋ। ਜੇ ਤੁਸੀਂ ਫਾਰਮ ਨਹੀਂ ਭਰਨਾ ਚਾਹੁੰਦੇ ਤਾਂ ਤੁਸੀਂ ਇੱਥੇ ਅਸੀਂ ਆਫਲਾਈਨ ਫਾਰਮ ਵੀ ਰੱਖੇ ਹੋਏ ਆ, ਤੁਸੀਂ ਆਫਲਾਈਨ ਫਾਰਮ ਤੇ ਵੀ ਸਬਮਿਟ ਕਰ ਸਕਦੇ ਹੋ। ਉਸ ਤੋਂ ਬਾਅਦ ਇਸ ਦਾ ਇੱਕ ਪ੍ਰੋਸੈਸ ਹੈ ਜੀ ਟਰਾਇਲ ਦਾ। ਜਦੋਂ ਤੁਸੀਂ ਟਰਾਇਲ ਹੋਣਗੇ, ਜਿੱਦਾਂ ਅਸੀਂ ਸ਼ੁਰੂਆਤ ਕੀਤੀ ਹੈ 19 ਤਰੀਕ ਨੂੰ ਅੰਮ੍ਰਿਤਸਰ ਤੋਂ ਜੀ, ਉਸ ਤੋਂ ਬਾਅਦ ਸਾਡੇ ਜਿਹੜੇ ਟਰਾਇਲ ਹੈ 30 ਤਰੀਕ ਨੂੰ ਫਤਿਹਗੜ੍ਹ ਸਾਹਿਬ ਹੈ ਜੀ। ਇਸੇ ਤਰ੍ਹਾਂ ਅਸੀਂ ਅਗਸਤ ਦੀ ਜਿਹੜੀ ਤਰੀਕ ਹੈ ਉਹ 26 ਤਰੀਕ ਤੱਕ ਅਸੀਂ ਆਪਣੇ ਆਨਲਾਈਨ ਪੋਰਟਲ ਤੇ ਪਾ ਦਾਂਗੇ ਜਿਹੜੀ ਜਿਹੜੀ ਜਗ੍ਹਾ ਸਾਡੇ ਟਰਾਇਲਸ ਹੋਣਗੇ ਜੀ।
ਮਤਲਬ ਪੂਰਾ ਪੰਜਾਬ ਕਵਰ ਕਰ ਰਹੇ ਹੋ ਤੁਸੀਂ?
ਜੀ ਸਰ, ਅਸੀਂ ਪੂਰਾ ਪੰਜਾਬ ਕਵਰ ਕਰ ਰਹੇ ਹਾਂ, ਪੰਜਾਬ ਦਾ ਕੋਈ ਵੀ ਹਿੱਸਾ ਅਸੀਂ ਨਹੀਂ ਛੱਡ ਰਹੇ ਸਰ।
ਕੀ ਕਹਿਣਾ ਚਾਹੋਗੇ ਨੌਜਵਾਨ?
ਸਰ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਉਹ ਕ੍ਰਿਕਟ ਨੂੰ ਪ੍ਰੋਤਸਾਹਿਤ ਕਰਨ। ਅਸੀਂ ਇੱਕ ਐਵੇਂ ਦਾ ਮੰਚ ਦੇ ਰਹੇ ਹਾਂ ਕਿ ਅਸੀਂ ਬੱਚੇ ਜਿਸ ਤਰ੍ਹਾਂ ਸੋਚਦੇ ਕਿ ਲਾਈਵ ਟੀਵੀ ਤੇ ਆ ਸਕਣ, ਤੇ ਅਸੀਂ ਉਹਨਾਂ ਨੂੰ ਨੈਸ਼ਨਲ ਟੀਵੀ ਤੇ ਦਿਖਾਵਾਂਗੇ ਕਿ ਸਾਡਾ ਟੂਰਨਾਮੈਂਟ ਹੋਏਗਾ ਤੇ ਉਹਨਾਂ ਨੂੰ ਐਵੇਂ ਦਾ ਇੱਕ ਫੀਲ, ਮਤਲਬ ਕਿ ਅਸੀਂ ਉਹਨਾਂ ਨੂੰ ਇੱਕ ਕਰਵਾਵਾਂਗੇ ਕਿ ਉਹ ਵੀ ਪ੍ਰੈਸਟੀਜ ਹੈਗੀ ਆ ਬੇਸਿਕਲੀ, ਕਿਉਂਕਿ ਕਈਆਂ ਨੂੰ ਮੌਕਾ ਨਹੀਂ ਮਿਲ ਪਾਉਂਦਾ ਹੈ। ਕੁਝ ਸਾਡੇ ਜੋ ਕਹਿ ਲਈਏ ਕਿ ਬੈਕਵਰਡ ਜਾਂ ਕੁਝ ਏਰੀਆ ਤੋਂ ਆਉਂਦੇ, ਉਹਨਾਂ ਨੂੰ ਨਹੀਂ ਮਿਲ ਪਾਉਂਦਾ ਹੈ, ਤੇ ਅਸੀਂ ਉਹ ਚਾਂਸ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ ਤੇ ਇਹ ਸਾਡਾ ਇੱਕ ਉਹ ਹੈ ਜੀ ਬਸ।
ਬਿਲਕੁਲ।
ਟੂਰਨਾਮੈਂਟ ਕਰਵਾਉਣਾ ਸੀ, ਜਿਹੜਾ ਵੀ ਸੇ ਟੂ ਨੋ ਡਰੱਗਸ ਦੇ ਉੱਤੇ ਅਸੀਂ ਟੂਰਨਾਮੈਂਟ ਕਰ ਰਹੇ ਹਾਂ ਅਤੇ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਆ, ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕਰ ਰਹੇ ਹਾਂ ਵੀ ਜਿਹੜੇ ਪਿੰਡਾਂ ਦਾ ਨਿਖਾਰ ਨਿਕਲ ਕੇ ਆਵੇ, ਨਸ਼ੇ ਨੂੰ ਛੱਡ ਕੇ ਜਿਹੜੇ ਕ੍ਰਿਕਟ ਵੱਲ ਧਿਆਨ ਹੋਵੇ।
ਕੀ ਕਹਿਣਾ ਚਾਹੋਗੇ PSPL?
ਭਾਜੀ, ਇਹ ਮੰਨ ਲਓ ਆਪਣੇ ਉਹ ਛੋਟੇ ਜਿਹੜੇ ਬੱਚੇ ਖੇਡਦੇ ਆ ਪਿੰਡਾਂ ਦੇ ਵਿੱਚ, ਉਹਦੇ ਵਾਸਤੇ ਬਹੁਤ ਵੱਡਾ ਮੰਚ ਲੈ ਕੇ ਆਏ ਆ। ਇਹਦੇ ਵਿੱਚ ਮੰਨ ਲਓ ਸੇ ਨੋ ਡਰੱਗ, ਮੰਨ ਲਓ ਜਿਹੜਾ ਨਸ਼ੇ ਤੋਂ ਦੂਰ ਪਲੇਅਰ ਰਹਿਣ। ਆਪਾਂ ਇੱਥੋਂ ਤੱਕ ਕਰਾਂਗੇ ਕਿ ਜਿਹੜਾ ਕੋਈ ਨਸ਼ੇ ਤੇ ਲੱਗਾ ਵੀ ਹੋਇਆ ਪਲੇਅਰ, ਉਹ ਛੱਡ ਕੇ ਸਾਡੀ ਮੰਨ ਲਓ PSPL ਨੂੰ ਜੁਆਇਨ ਕਰਦਾ, ਉਹਦੇ ਵਾਸਤੇ ਆਪਾਂ 1 ਸਾਲ ਦੀ ਮੈਂਬਰਸ਼ਿਪ ਵੀ ਫ੍ਰੀ ਲੈ ਕੇ ਆਵਾਂਗੇ। ਉਹ ਜ਼ਰੂਰੀ ਨਹੀਂ ਕਿ ਕ੍ਰਿਕਟ ਦੇ, ਕਬੱਡੀ ਹੋਵੇ, ਟੈਨਿਸ ਹੋਵੇ, ਮੰਨ ਲਓ ਆਪਣੇ ਫੁੱਟਬਾਲ ਹੋਵੇ, ਵਾਲੀਬਾਲ ਹੋਵੇ, ਕੋਈ ਵੀ ਗੇਮ ਦੇ ਵਿੱਚ ਆਪਾਂ ਨੂੰ ਸਾਲ ਇੱਕ ਦੀ ਮੈਂਬਰਸ਼ਿਪ ਫ੍ਰੀ ਪ੍ਰੋਵਾਈਡ ਕਰਾਂਗੇ ਭਾਜੀ।
ਬਹੁਤ ਸੋ ਇੱਕ ਬਹੁਤ ਵੱਡਾ ਐਲਾਨ ਕਹਿ ਸਕਦੇ ਹਾਂ, ਬਹੁਤ ਵੱਡਾ ਪਲੇਟਫਾਰਮ ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਬੰਦਾ ਨਸ਼ੇ 'ਚ ਡੁੱਬ ਗਿਆ, ਉਹਨੂੰ ਨਿਕਲਣ ਲਈ ਵੀ 6 ਮਹੀਨੇ, ਸਾਲ ਚਾਹੀਦਾ। ਸੋ ਇੱਕ ਸਾਲ ਲਈ ਫ੍ਰੀ ਮੈਂਬਰਸ਼ਿਪ ਦੇਣਗੇ, ਜਾ ਕੇ ਤੁਸੀਂ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਕੇ ਖੇਡਦੇ ਨਜ਼ਰ ਆਓ। ਸੋ ਇਹੀ ਮੋਟਿਵ ਹੈ ਕਿ ਖੇਡੇਗਾ ਪੰਜਾਬ। PSPL ਜਿਹੜਾ T10 ਹੈ, ਇਹ ਖੇਡਾਂ ਨੂੰ ਪ੍ਰਮੋਟ ਕਰਨ ਦਾ ਇੱਕ ਜ਼ਰੀਆ ਵਾ। ਬਾਕੀ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟਾਂ ਸਾਡੇ ਤੱਕ ਭੇਜ ਸਕਦੇ ਹੋ। ਆਉਣ ਵਾਲੇ ਸਮੇਂ 'ਚ ਕੁਝ ਹੋਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। Punjab Air Sadke ਤੋਂ ਕੈਮਰਾਮੈਨ ਅਰਸ਼ਦੀਪ ਦੇ ਨਾਲ ਜੀਪੀ ਸਿੰਘ, ਅੰਮ੍ਰਿਤਸਰ।